ਤੇ ਚੋਣਾਂ ਦੀ ਗਹਿਮਾ ਗਹਿਮੀ ਦੇ ਵਿਚਾਲੇ ਇੱਕ ਦਿਲਚਸਪ ਸਿਆਸੀ ਤਸਵੀਰ ਨਜ਼ਰ ਆਈ ਹੈ। ਇੱਕੋ ਮੰਚ ਤੇ ਨਜ਼ਰ ਆਏ ਨੇ ਭਾਜਪਾ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਉਮੀਦਵਾਰ। ਜਲੰਧਰ ਦੇ ਦੇਵੀ ਤਲਾਬ ਮੰਦਿਰ ਦੇ ਵਿੱਚ ਇੱਕੋ ਮੰਚ ਤੇ ਸੁਸ਼ੀਲ ਰਿੰਕੂ, ਚਰਨਜੀਤ ਸਿੰਘ ਚੰਨੀ ਤੇ ਪਵਨ ਟੀਨੂੰ ਨਜ਼ਰ ਆਏ। ਰਾਮ ਨੌਮੀ ਚ ਸੰਬੰਧਿਤ ਸ਼ੁਰੂ ਹੋਣ ਵਾਲੀ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ ਸਨ। ਸੋ ਦਿਲਚਸਪ ਸਿਆਸੀ ਤਸਵੀਰ ਹੈ, ਜਲੰਧਰ ਤੋਂ ਤਸਵੀਰ ਸਾਹਮਣੇ ਆਈ ਹੈ, ਜਿੱਥੇ ਤਿੰਨੇ ਹੀ ਪਾਰਟੀਆਂ ਆਮ ਆਦਮੀ ਪਾਰਟੀ, ਭਾਜਪਾ ਤੇ ਕਾਂਗਰਸ ਦੇ ਤਿੰਨੇ ਉਮੀਦਵਾਰ ਇੱਕੋ ਮੰਚ ਤੇ ਨਜ਼ਰ ਆਏ ਨੇ। ਚਰਨਜੀਤ ਸਿੰਘ ਚੰਨੀ, ਸੁਸ਼ੀਲ ਕੁਮਾਰ ਰਿੰਕੂ, ਪਵਨ ਟੀਨੂੰ ਇੱਕੋ ਹੀ ਮੰਚ ਤੇ ਨਜ਼ਰ ਆਏ। ਦੇਵੀ ਤਲਾਬ ਮੰਦਿਰ ਦੇ ਵਿੱਚ ਪਹੁੰਚੇ ਸਨ, ਰਾਮਨੌਮੀ ਦੇ ਮੌਕੇ ਸ਼ੋਭਾ ਯਾਤਰਾ ਦੇ ਲਈ ਪਹੁੰਚੇ ਸਨ ਤੇ ਉਸੇ ਮੌਕੇ ਇਹ ਤਸਵੀਰ ਕੈਮਰਿਆਂ ਦੇ ਵਿੱਚ ਕੈਪਚਰ ਹੋਈ। ਤਿੰਨੇ ਹੀ ਪਾਰਟੀਆਂ ਦੇ ਉਮੀਦਵਾਰ, ਲੋਕ ਸਭਾ ਚੋਣਾਂ ਦੇ ਉਮੀਦਵਾਰ ਇੱਕੋ ਹੀ ਮੰਚ ਤੇ ਨਜ਼ਰ ਆਏ। ਸੋ ਭਾਜਪਾ ਦੇ ਸੁਸ਼ੀਲ ਕੁਮਾਰ ਰਿੰਕੂ, ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਤੇ ਆਮ ਆਦਮੀ ਪਾਰਟੀ ਦੇ ਪਵਨ ਟੀਨੂੰ, ਜੋ ਜਲੰਧਰ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਨੇ, ਇੱਕੋ ਹੀ ਮੰਚ ਤੇ ਨਜ਼ਰ ਆਏ ਨੇ, ਇੱਕੋ ਹੀ ਤਸਵੀਰ ਦੇ ਵਿੱਚ ਕੈਪਚਰ ਹੋਏ ਨੇ। ਰਾਮਨੌਮੀ ਦੇ ਮੌਕੇ ਸ਼ੋਭਾ ਯਾਤਰਾ ਦੇ ਲਈ ਦੇਵੀ ਤਲਾਬ ਮੰਦਿਰ ਦੇ ਵਿੱਚ ਪਹੁੰਚੇ ਸਨ ਤੇ ਉਸ ਦੌਰਾਨ ਇਹ ਤਸਵੀਰ ਸਾਹਮਣੇ ਆਈ ਹੈ। ਤਿੰਨੇ ਹੀ ਪਾਰਟੀਆਂ ਦੇ ਉਮੀਦਵਾਰ ਇੱਕੋ ਨਾਲ ਇੱਕੋ ਮੰਚ ਤੇ ਨਜ਼ਰ ਆਏ ਨੇ। ਸੋ ਇੱਕ ਪਾਸੇ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਗਹਿਮਾ ਗਹਿਮੀ ਹੈ, ਲਗਾਤਾਰ ਸਰਗਰਮੀਆਂ ਨਜ਼ਰ ਆ ਰਹੀਆਂ ਨੇ, ਉਸੇ ਵਿਚਾਲੇ ਇਹ ਤਸਵੀਰ ਆਪਣੇ ਆਪ ਦੇ ਵਿੱਚ ਬੇहद ਦਿਲਚਸਪ ਹੈ, ਕਿਉਂਕਿ ਜਲੰਧਰ 'ਚ ਚੁਣਾਵੀ ਮੈਦਾਨ ਤੇ ਨਿਤਰੇ ਤਿੰਨੇ ਦਿੱਗਜ, ਤਿੰਨੇ ਹੀ ਪਾਰਟੀਆਂ ਦੇ ਦਿੱਗਜ ਇੱਕੋ ਨਾਲ ਨਜ਼ਰ ਆਏ, ਇੱਕੋ ਹੀ ਤਸਵੀਰ 'ਚ ਨਜ਼ਰ ਆਏ। ਇੱਕ ਵਾਰ ਫਿਰ ਦੱਸ ਦਈਏ ਕਿ ਇਹ ਤਿੰਨੇ ਸੁਸ਼ੀਲ ਕੁਮਾਰ ਰਿੰਕੂ, ਪਵਨ ਟੀਨੂੰ ਤੇ ਚਰਨਜੀਤ ਸਿੰਘ ਚੰਨੀ ਨੇ, ਜੋ ਭਾਜਪਾ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਨੇ ਜਲੰਧਰ ਤੋਂ, ਤੇ ਅੱਜ ਰਾਮਨੌਮੀ ਮੌਕੇ ਦੇਵੀ ਤਲਾਬ ਮੰਦਿਰ ਦੇ ਵਿੱਚ ਪਹੁੰਚੇ ਸਨ, ਜਿੱਥੇ ਤੇ ਇਸ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ ਸਾਡੇ ਸਹਿਯੋਗੀ ਪ੍ਰਭਮੀਤ, ਸਾਡੇ ਨਾਲ ਜੁੜੇ ਨੇ। ਪ੍ਰਭਮੀਤ, ਬੇਹੱਦ ਹੀ ਦਿਲਚਸਪ ਸਿਆਸੀ ਤਸਵੀਰ ਸਾਹਮਣੇ ਆਈ ਹੈ, ਤਿੰਨੇ ਪਾਰਟੀਆਂ ਦੇ ਤਿੰਨੇ ਧੁਰੰਧਰ ਇੱਕੋ ਨਾਲ ਇੱਕੋ ਹੀ ਤਸਵੀਰ 'ਚ ਕੈਪਚਰ ਹੋਏ ਨੇ।
ਬਿਲਕੁਲ ਰੁਚੀ, ਜਿਸ ਤਰੀਕੇ ਨਾਲ ਤੁਸੀਂ ਇਹ ਤਸਵੀਰ ਦੇਖ ਪਾ ਰਹੇ ਹੋ ਕਿ ਅੱਜ ਹੀ ਆਪਣਾ ਪਵਨ ਕੁਮਾਰ ਟੀਨੂ ਹੋਰਾਂ ਦਾ ਜਿੱਥੇ ਉਮੀਦਵਾਰੀ ਤੇ ਐਲਾਨ ਹੋਇਆ ਵੈ ਤੇ ਪ੍ਰਭੂ ਸ਼੍ਰੀ ਰਾਮ ਦਾ ਹੁਣ ਓਟ ਆਸਰਾ ਲੈਣ ਤੇ ਆਸ਼ੀਰਵਾਦ ਲੈਣ ਅੱਜ ਤਿੰਨੋਂ ਸਿਆਸੀ ਪਾਰਟੀਆਂ ਦੇ ਜਿਹੜੇ ਨੇ ਕਿ ਉਹ ਉਮੀਦਵਾਰ ਪਹੁੰਚੇ ਨੇ। ਪਰ ਇਹ ਤਸਵੀਰਾਂ ਆਪਣੇ ਆਪ 'ਚ ਇਹ ਅਹਿਮ ਇਸ ਕਰਕੇ ਹੈ, ਕਿਉਂ ਨਸ਼ਰ ਕੀਤੀਆਂ ਜਾ ਰਹੀਆਂ, ਕਿਉਂਕਿ ਇਸ਼ਾਰਿਆਂ ਦੇ ਜ਼ਰੀਏ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਖਾਂ ਦੇ ਅੱਖਾਂ 'ਚ ਇਸ਼ਾਰੇ ਹੋਏ ਨੇ। ਕਾਂਗਰਸ ਛੱਡ ਕੇ ਆਏ ਚੰਨੀ ਦੇ ਨਾਲ ਕਿਸੇ ਸਮੇਂ ਦੇ ਵਿੱਚ ਮੋਢੇ ਨਾਲ ਮੋਢਾ ਨਾਲ ਕੇ ਤੁਰਨ ਵਾਲੇ ਸੁਸ਼ੀਲ ਕੁਮਾਰ ਰਿੰਕੂ ਨੇ ਜਦੋਂ ਚੰਨੀ ਹੋਰਾਂ ਨੂੰ ਹੱਥ ਜੋੜ ਕੇ ਆਪਣਾ ਪ੍ਰਣਾਮ ਕਰਨ ਦੀ ਕੋਸ਼ਿਸ਼ ਕੀਤੀ ਤੇ ਚੰਨੀ ਸਾਹਿਬ ਹੋਰਾਂ ਨੇ ਉਹਨਾਂ ਨੂੰ ਇਗਨੋਰ ਕੀਤਾ ਤੇ ਰਿੰਕੂ ਹੋਰਾਂ ਨੇ ਆਪਣੀ ਕੁਰਸੀ ਲਿਆ ਕੇ ਚੰਨੀ ਸਾਹਿਬ ਦੇ ਅੱਗੇ ਰੱਖਤੀ। ਦੂਸਰੇ ਪਾਸੇ ਤਸਵੀਰ ਆਂਦੀ ਹੈ BJP ਤੇ ਆਮ ਆਦਮੀ ਪਾਰਟੀ ਗਲੇ ਮਿਲਦੀ ਹੋਈ। ਮਨੋਰੰਜਨ ਕਾਲੀਆ ਇੱਕ ਸੀਨੀਅਰ ਨੇਤਾ ਨੇ, ਪਵਨ ਕੁਮਾਰ ਟੀਨੂ ਹੋਰੀ ਹਾਲੇ ਕਿ ਉੱਠ ਕੇ ਮਿਲੇ ਨੇ ਉਹਨਾਂ ਨੂੰ, ਉਹਨਾਂ ਦਾ ਸਨਮਾਨ ਵੀ ਕੀਤਾ, ਪਰ ਕਿਤੇ ਨਾ ਕਿਤੇ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਵਾਸਤੇ ਵੋਟਰਾਂ ਵਾਸਤੇ ਬਹੁਤ ਖਾਸ ਹੋਣ ਵਾਲੀਆਂ ਨੇ। ਕਾਰਨ ਹੁੰਦਾ ਹੈ ਕਿ ਜਦੋਂ ਚਰਨਜੀਤ ਚੰਨੀ ਹੋਰੀ ਦੇਵੀ ਤਲਾਬ ਮੰਦਿਰ ਪਹੁੰਚੇ ਨੇ ਤੇ ਅੱਧਾ ਘੰਟਾ ਪਹਿਲਾਂ ਉਹ ਰੱਜ ਕੇ ਸੁਸ਼ੀਲ ਕੁਮਾਰ ਰਿੰਕੂ ਨੂੰ ਵੀ ਕੋਸ ਕੇ ਆਏ ਤੇ ਨਾਲ ਹੀ ਪਵਨ ਕੁਮਾਰ ਟੀਨੂ ਨੂੰ ਵੀ ਕੋਸ ਕੇ ਆਏ।
ਹੂੰ
ਥੋੜੀ ਦੇਰ ਬਾਅਦ ਪਵਨ ਕੁਮਾਰ ਟੀਨੂ ਜਦੋਂ ਇਸ ਤੋਂ ਬਾਹਰ ਨਿਕਲਦੇ ਨੇ, ਉਹ ਰੱਜ ਕੇ ਸੁਸ਼ੀਲ ਰਿੰਕੂ ਨੂੰ ਕੋਸਦੇ ਨੇ ਤੇ ਨਾਲੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਕੋਸਦੇ ਨੇ।
ਹੂੰ
ਉਹ ਜੋ ਤਸਵੀਰ ਬਣਦੀ ਪਈ ਆ ਸਿਆਸਤ ਦੇ ਲਿਹਾਜ਼ ਨਾਲ ਤਾਂ ਅਹਿਮ ਹੈ, ਕਿਉਂਕਿ ਇਹ ਤਿੰਨੋਂ ਦੇ ਤਿੰਨੋਂ ਉਮੀਦਵਾਰ ਜਦੋਂ ਵੱਖ ਹੁੰਦੇ ਨੇ ਕਿ ਰੱਜ ਕੇ ਇੱਕ ਦੂਜੇ ਤੰਜ ਟਿੱਪਣੀਆਂ ਕੱਸਦੇ ਨੇ ਤੇ ਜਿੱਥੇ ਲੋਕਾਂ ਨੂੰ ਬਹੁਤ ਪ੍ਰਭਾਵ ਪੈਂਦਾ। ਪਰ ਇਹ ਤਸਵੀਰ ਜਿਸ ਤਰੀਕੇ ਦੇ ਨਾਲ ਸਾਹਮਣੇ ਆਈ ਹੈ, ਉਹ ਲੋਕਾਂ ਦੇ ਵਿੱਚ ਇਹੀ ਸਵਾਲ ਆਂਦੀ ਹੈ ਤੇ ਇੱਕੋ ਹੀ ਜਵਾਬ ਉਹਨਾਂ ਦਾ ਆਂਦਾ ਕਿ ਇਹ ਸਭ ਇਕੱਠੇ ਹੀ ਨੇ। ਪਰ ਇਹ ਅਹਿਮ ਤਸਵੀਰ ਦੇਖਣ ਵਾਲੀ ਹੈ।
ਬਿਲਕੁਲ
ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਤੱਕ 1 ਜੂਨ ਤੱਕ ਇਹ ਤਸਵੀਰ ਦੇ ਕੀ ਮਾਇਨੇ ਨਿਕਲਦੇ ਨੇ, ਜਿਹੜੇ ਅੱਜ ਚਿਹਰੇ ਨਾਲ ਬੈਠੇ ਨੇ ਕੁਰਸੀਆਂ ਡਾਹ ਕੇ, ਉਹ ਕਿਸ ਤਰੀਕੇ ਨਾਲ ਤਲਖ ਟਿੱਪਣੀਆਂ ਕਰਦੇ ਨੇ ਤੇ ਨਿੱਜੀ ਹਮਲੇ ਕਿਸ ਤਰੀਕੇ ਦੇ ਨਾਲ ਕਰਦੇ ਨੇ। ਰੁਚੀ ਆਪਣੇ।
ਬਿਲਕੁਲ ਪ੍ਰਭਮੀਤ, ਜਿਸ ਤਰ੍ਹਾਂ ਤੁਸੀਂ ਪੂਰਾ ਵਰਣਨ ਕੀਤਾ ਤਾਂ ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਲੋਕਾਂ ਅੱਗੇ ਅਸੀਂ ਵੱਖੋ ਵੱਖਰੇ, ਅੰਦਰੋਂ ਅੰਦਰੋਂ ਅਸੀਂ ਇੱਕੋ ਮਿੱਕੇ।
ਬਿਲਕੁਲ ਬਿਲਕੁਲ ਗੱਲ ਠੀਕ ਹੈ, ਕਿਉਂਕਿ ਇਹਨਾਂ ਦੇ ਬਿਆਨਬਾਜ਼ੀ, ਇਹਨਾਂ ਦੇ ਜਿਹੜੇ ਬਿਆਨ ਦਿੱਤੇ ਜਾਂਦੇ ਨੇ ਵਰਕਰਾਂ ਤੇ ਖਾਸਾ ਅਸਰ ਪਾਉਂਦੇ ਨੇ ਤੇ ਜੋ ਸੁਨੇਹਾ ਅੱਗੇ ਜਾਂਦਾ ਵਾ ਵੋਟਰਾਂ ਦੇ ਵਿੱਚ, ਖਾਸ ਤੌਰ ਤੇ ਕਈ ਵਾਰੀ ਤੇ ਇੱਥੋਂ ਤੱਕ ਨੌਬਤ ਪਹੁੰਚ ਜਾਂਦੀ ਹੈ ਕਿ ਆਪਣੇ ਜਿਹੜੇ ਉਮੀਦਵਾਰ ਨੇ, ਚਾਹੇ ਜਾਂ ਇਹਨਾਂ ਦੇ ਆਈਡਲ ਹੋਣ, ਸੀਨੀਅਰ ਨੇਤਾ ਹੋਣ, ਲੋਕਾਂ ਗੁੱਥਮ ਗੁੱਥੀ ਤੱਕ ਹੋਣ ਤੇ ਆ ਜਾਂਦੇ ਨੇ।
ਹੂੰ
ਪਰ ਜਿਸ ਤਰੀਕੇ ਨਾਲ ਸੁਸ਼ੀਲ ਕੁਮਾਰ ਰਿੰਕੂ, ਚਰਨਜੀਤ ਸਿੰਘ ਚੰਨੀ ਹੋਰੀ ਮੋਢੇ ਨਾਲ ਮੋਢਾ ਲਾ ਕੇ ਬੈਠ ਰਹੇ ਨੇ, ਇੱਕ ਦੂਸਰੇ ਨੂੰ ਹਾਲਾਂਕਿ ਇਗਨੋਰ ਜ਼ਰੂਰ ਕਰਦੇ ਪਏ ਨੇ, ਪਰ ਇੱਕੋ ਮੰਚ ਤੇ ਇੱਕੋ ਸਮੇਂ ਤੇ, ਹਾਲਾਂਕਿ ਇਹ ਕੋਈ ਕੋਇਨਸੀਡੈਂਸ ਨਹੀਂ ਹੈ ਕਿ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਆਲੇ ਦੁਆਲੇ ਦੇ ਜਿਹੜੇ ਦੂਜੇ ਪਾਰਟੀਆਂ ਦੇ ਉੱਥੇ ਮੌਜੂਦ ਨਾ ਹੋਣਗੇ।
ਹੂੰ ਹੂੰ
ਪ੍ਰੋਪਰ ਸ਼ਡਿਊਲ ਜਾਰੀ ਹੋਇਆ ਸੀ, ਸ਼ੋਭਾ ਯਾਤਰਾ ਦੇਵੀ ਤਲਾਬ ਮੰਦਿਰ ਤੋਂ ਨਿਕਲਣੀ ਸੀ ਰਾਮਨੌਮੀ ਦੇ ਉਪਲਕਸ਼ ਵਿੱਚ। ਪਰ ਜੋ ਇਸ ਵੇਲੇ ਤਸਵੀਰ ਬਣੀ ਹੈ ਉਹ ਕਿਤੇ ਨਾ ਕਿਤੇ ਹਾਸੋਹੀਣੀ ਵੀ ਇਹਦੇ ਵਿੱਚ ਆਉਂਦੀ ਹੈ ਤੇ ਖਾਸ ਕਰਕੇ ਉਸ ਵੋਟਰ ਤੇ ਜ਼ਰੂਰ ਅਸਰ ਪਾਏਗੀ ਜੋ ਅੱਜ ਦੀ ਡੇਟ ਦੇ ਵਿੱਚ ਦਲ ਬਦਲੀਆਂ ਦਾ ਦੌਰ ਖਾਸ ਕਰਕੇ ਜਲੰਧਰ 'ਚ ਸ਼ੁਰੂ ਹੋਇਆ ਹੋਇਆ ਵਾ। 15 ਮਈ ਤੱਕ ਇਹ ਇਸ ਤਰੀਕੇ ਦੇ ਨਾਲ ਹੀ ਚੱਲੇਗਾ।
ਹੂੰ
ਆਉਣ ਵਾਲੇ ਸਮੇਂ 'ਚ ਕੀ ਤਸਵੀਰ ਬਣੇਗੀ, ਪਰ ਜੋ ਇਹ ਤਸਵੀਰ ਹੈ ਮੂੰਹ ਬੋਲਦੀ, ਵੋਟਰਾਂ ਨੂੰ ਜ਼ਰੂਰ ਇੱਕ ਵਾਰੀ ਸੋਚਣ ਤੇ ਜਿਹੜਾ ਹੈ ਕਿ ਰੁਚੀ ਉਹ ਮਜਬੂਰ ਕਰੇਗੀ।
ਬਿਲਕੁਲ ਪ੍ਰਭਮੀਤ, ਤਿੰਨੋਂ ਆਗੂ ਇਕੱਠੇ ਨਜ਼ਰ ਆਏ ਤਾਂ ਪ੍ਰਭਮੀਤ ਇਹ ਜ਼ਰੂਰ ਜਾਣਨਾ ਚਾਹਾਂਗੇ ਕਿ ਇਸ ਤਰ੍ਹਾਂ ਦੀਆਂ ਜਦੋਂ ਤਸਵੀਰਾਂ ਨਾ ਸਿਰਫ ਪੰਜਾਬ ਦੇ ਵਿੱਚ, ਨਾ ਸਿਰਫ ਜਲੰਧਰ ਦੇ ਵਿੱਚ, ਬਲਕਿ ਕਿਤੇ ਵੀ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਇਸ ਦਾ ਸਭ ਤੋਂ ਵੱਡਾ ਅਸਰ ਸਾਡੇ ਵਰਗੇ ਆਮ ਵੋਟਰਾਂ ਤੇ ਪੈਂਦਾ ਹੈ। ਤੇ ਇਸ ਤਸਵੀਰ ਦੇ ਹੁਣ ਵੋਟਰਾਂ ਦੇ ਵਿੱਚ ਕੀ ਮਾਇਨੇ ਹੋਣਗੇ, ਕੀ ਇਸ ਤਸਵੀਰ ਦਾ ਭਾਵ ਕੱਢਿਆ ਜਾਏਗਾ, ਇਸ ਦਾ ਕਿਸ ਤਰ੍ਹਾਂ ਅਸਰ ਹੋਏਗਾ ਵੋਟਰਾਂ ਤੇ?
ਦੇਖੋ ਰੁਚੀ, ਅੱਜ ਮੈਂ ਅੱਜ ਦੀ ਹੀ ਗੱਲ ਕਰਾਂਗਾ। ਜਦੋਂ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਇਹ ਗੱਲ ਦੇ ਬਾਰੇ ਪੁੱਛਿਆ ਗਿਆ ਕਿ ਤੁਹਾਡੇ ਹੁਣ ਮੁਕਾਬਲੇ ਦੇ ਵਿੱਚ ਪਵਨ ਕੁਮਾਰ ਟੀਨੂ ਹੋਰੀ ਜਿਹੜਾ ਨੇ ਕਿ ਉਹ ਮੈਦਾਨ 'ਚ ਉਤਰ ਆਏ ਨੇ, ਤੇ ਚੰਨੀ ਹੋਰਾਂ ਨੇ ਨਾਲ ਹੀ ਇੱਕ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਨੇ ਇੱਕ ਹੋਰ ਗੱਦਾਰ ਦੇ ਉੱਤੇ ਜਿਹੜਾ ਹੈ ਕਿ ਉਹ ਮੋਹਰ ਲਗਾ ਦਿੱਤੀ ਹੈ। ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਕਿ ਰਿੰਕੂ ਦਾ ਪਤਾ ਨਹੀਂ ਸਵੇਰੇ ਕਿੱਥੇ ਹੋਵੇ ਤੇ ਸ਼ਾਮ ਨੂੰ ਕਿੱਥੇ ਹੋਵੇ, ਇਸ ਕਰਕੇ ਬਹੁਤੀਆਂ ਇੰਨੀਆਂ ਗੱਲਾਂ ਦੇ ਵਿੱਚ ਜਿਹੜਾ ਹੈ ਕਿ ਨਹੀਂ ਜਾਣਾ ਚਾਹੀਦਾ। ਪਰ ਸਵਾਲ ਇੱਥੇ ਇਹੀ ਪੈਦਾ ਹੁੰਦਾ ਹੈ ਕਿ ਜਿਸ ਵੋਟਰ ਨੂੰ ਇਹ ਇਸ ਵਕਤ ਮੌਜੂਦਾ ਸਮੇਂ ਦੇ ਵਿੱਚ ਸੰਬੋਧਨ ਕਰਦੇ ਪਏ ਨੇ, ਵੋਟਰ ਕਿਸ ਤਰੀਕੇ ਦੇ ਨਾਲ ਆਪਣੀ ਜਿਹੜੀ ਹੈ ਕਿ ਉਹ ਮਾਈਂਡ ਮੇਕਅਪ ਕਰਦਾ ਪਿਆ ਵੋਟ ਪਾਉਣ ਵਾਸਤੇ, ਜੋ ਮੁੱਦੇ ਨੇ, ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਜਿੰਨੇ ਵੀ ਚੁਣਾਵੀ ਮੁੱਦੇ ਨੇ ਉਹ ਦੂਰ ਦੂਰ ਤੱਕ ਕਿਤੇ ਦਿਖਾਈ ਨਹੀਂ ਦੇ ਰਹੇ ਸਿਵਾਏ ਨਿੱਜੀ ਹਮਲਿਆਂ ਤੋਂ, ਜੋ ਕਿ ਦਸਤੂਰ ਜਾਰੀ ਹੈ। ਪਰ ਜੋ ਇਹ ਤਸਵੀਰ ਨਿਕਲ ਕੇ ਆਉਂਦੀ ਹੈ, ਗਲੇ ਮਿਲਿਆ ਜਾ ਰਿਹਾ ਵਾ, ਹਾਲਾਂਕਿ ਇਹੀ ਪਾਰਟੀ ਨੂੰ ਇੱਕ ਦੂਜੇ ਰੱਜ ਕੇ ਕੋਸਦੇ ਨੇ, ਤੇ ਕਿਤੇ ਨਾ ਕਿਤੇ ਆਮ ਲੋਕ ਨੇ ਜਿਹੜੇ ਨੇ ਕਿ ਉਹ ਹੁਣ ਰਾਜਨੀਤੀ ਨੂੰ ਕੋਲੋਂ ਦੀ ਸਮਝਦੇ ਵੀ ਪਏ ਨੇ, ਖਾਸ ਕਰਕੇ ਦਲ ਬਦਲੀਆਂ ਦਾ ਦੌਰ ਜਦੋਂ ਜਾਰੀ ਹੁੰਦਾ ਇਸ ਵੇਲੇ ਚੱਲਦਾ ਪਿਆ ਵਾ ਹੁਣ।
ਠੀਕ ਹੈ।
ਬਿਲਕੁਲ, ਤੇ ਹੁਣ ਇਸ ਹਿਸਾਬ ਦੇ ਨਾਲ ਹੁਣ ਦੇਖਣਾ ਹੋਏਗਾ ਕਿ ਲੋਕ ਇਹਦਾ ਕੀ ਰਿਐਕਟ ਕਰਦੇ ਨੇ। ਪਰ ਜੇ ਮੈਂ ਲੋਕਲ ਜਲੰਧਰ ਦੀ ਗੱਲ ਕਰਾਂ, ਤੇਜ਼ੀ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਹੈ PTC News ਤੇ, ਜਿਸ ਤਰੀਕੇ ਦੇ ਨਾਲ ਇਸ ਨਸ਼ਰ ਵੀ ਕੀਤੀ ਹੈ, ਤੇ ਕਈ ਲੋਕਾਂ ਦਾ ਇਹੀ ਸਵਾਲ ਹੈ, ਇਹ ਤਸਵੀਰ ਬਣਦੀ ਕੀ ਪਈ ਹੈ, ਸਵੇਰੇ ਕਿਸੇ ਹੋਰ ਬਾਰੇ ਬਿਆਨ, ਸ਼ਾਮ ਨੂੰ ਕਿਸੇ ਹੋਰ ਬਾਰੇ ਬਿਆਨ, ਤੇ ਇਸ ਤਰ੍ਹਾਂ ਦੀਆਂ ਤਸਵੀਰ ਜਿਹੜੀ ਹੈ ਕਿ ਵੋਟਰਾਂ ਨੂੰ ਸੋਚਣ ਤੇ ਮਜਬੂਰ ਜ਼ਰੂਰ ਕਰਦੀ ਹੈ।
ਬਿਲਕੁਲ ਠੀਕ ਹੈ, ਠੀਕ ਹੈ, ਸ਼ੁਕਰੀਆ ਪ੍ਰਮੀਤ ਜਾਣਕਾਰੀ ਦੇਣ ਦੇ ਲਈ। ਸੋ ਇਹ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਨੇ, ਸਾਡੇ ਵੋਟਰ ਇਸ ਤਸਵੀਰਾਂ ਦਾ ਕੀ ਭਾਵ ਕੱਢਣਗੇ, ਇਸ ਦਾ ਲੋਕਾਂ ਤੇ ਕੀ ਅਸਰ ਹੋਏਗਾ, ਇਹ ਵੇਖਣਾ ਹੋਏਗਾ।